ਪਰ ਗੁਰੂ ਸਾਹਿਬ ਕਹਿੰਦੇ ਆ ਮਿੱਟੀ ਦੀ ਨਿੰਦਿਆ ਵੀ ਨਾ ਕਰ। ਫਰੀਦਾ ਖਾਕ ਨਾ ਨਿੰਦੀਏ, ਖਾਕੂ ਜੇੜ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਇਸ ਕਰਕੇ ਮੈਂ ਵੀ ਪੂਰਾ ਨਹੀਂ, ਪਰ ਮੇਰੀ ਵੀ ਅਰਦਾਸ ਕਰੋ, ਆਪਣੀ ਵੀ, ਸਾਡੇ ਘਰਾਂ ਦੇ, ਦੁਕਾਨਾਂ ਦੇ, ਦਫ਼ਤਰਾਂ ਦੇ ਮਾਹੌਲ ਇਹੋ ਜਿਹੇ ਹੋਣ ਕਿ ਜਿੰਨੇ ਵੀ ਸਾਨੂੰ ਮਿਲਣ ਵਾਲੇ ਆਉਂਦੇ ਆ ਨਾ, ਜੇ ਇਹ ਗੱਲਾਂ ਨਾ ਮੰਨੀਆਂ ਤੇ ਸਮਝ ਲਓ ਨਰਕ ਵਰਗੀ ਜ਼ਿੰਦਗੀ ਜਨਮ ਲਿਆ ਤੇ ਇੰਝ ਹੀ ਲੰਘ ਜੇ, ਇੰਝ ਹੀ ਚਲੇ ਜਾਵਾਂਗੇ। ਕਿਉਂਕਿ ਤੁਸੀਂ ਦੁਕਾਨ ਤੇ ਬੈਠੇ ਹੋ, ਆਂਢ ਗੁਆਂਢ ਇੱਧਰ ਉੱਧਰੋਂ ਆ ਜਾਣਾ, ਕਹੀਂ ਨਾ ਸ਼ੁਰੂ ਹੋ ਜਾਣਾ ਕੰਮ, ਫਲਾਣੇ ਦਾ ਪਤਾ ਲੱਗਾ ਹੀ ਫਲਾਣੇ। ਫਿਰ ਕਰ ਲਓ ਨੇਮ ਜਿੰਨਾ ਕਰਨਾ ਹੈ। ਸਵੇਰੇ ਭਾਂਡਾ ਭਰਿਆ ਤੇ ਦਿਨੇ ਡੋਲ ਦਿੱਤਾ, ਇਹਨੂੰ ਕੌਣ ਕਵਰ ਕਰੇਗਾ? ਆਪਾਂ ਨੂੰ ਹੀ ਕਰਨਾ ਪੈਣਾ, ਕਿਸੇ ਨੇ ਬਾਹਰੋਂ ਨਹੀਂ ਆ ਕੇ ਦੇਣਾ। ਆਪਣੇ ਘਰਾਂ ਵਿੱਚ, ਦਫ਼ਤਰਾਂ ਵਿੱਚ, ਦੁਕਾਨਾਂ ਵਿੱਚ ਇਹੋ ਜਿਹਾ ਇਨਕਲਾਬ ਲੈ ਆਓ। ਜਰਾ ਜੀ ਆ ਕੇ ਕਿਸੇ ਨੇ ਗੱਲ ਸ਼ੁਰੂ ਵੀ ਕੀਤੀ ਹੈ ਨਾ ਕਿਸੇ ਦੀ ਨਿੰਦਿਆ ਚੁਗਲੀ ਦੀ, ਤੇ ਇਹਨੂੰ ਇੱਕ ਵਾਰੀ ਕਹਿ ਦਿਓ, ਮੇਰੀ ਲੀਕ ਵੱਡੀ ਕਿਵੇਂ ਹੋਣੀ ਆਹ ਦੱਸ, ਵੀ ਮੇਰੀ ਗੁਣਾਂ ਦੀ ਲੀਕ ਕਿਵੇਂ ਵੱਡੀ ਹੋਣੀ ਆਹ ਦੱਸ, ਮੈਨੂੰ ਦੂਜਿਆਂ ਦੀਆਂ ਲੀਕਾਂ ਛੋਟੀਆਂ ਕਰਨੀਆਂ ਨਾ ਸੁਣਾ। ਆਖੋ Satnam. ਕੋਈ ਗੱਲ ਕਰਨੀ ਆਹ ਕਰ ਵੀ ਮੇਰੀ ਗੁਣਾਂ ਦੀ ਲੀਕ ਵੱਡੀ ਹੋ ਜਾਏ। ਇੱਕ ਵਾਰੀ, ਦੋ ਵਾਰੀ ਟੋਕੋਗੇ, ਤਿੰਨ ਵਾਰੀ ਟੋਕੋਗੇ, ਚੌਥੀ ਵਾਰੀ ਆਪੇ ਹਟ ਜਾਏਗਾ। ਆਖੋ Satnam. ਤੁਰਨ ਦੀ ਲੋੜ। ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਇਹਦਾ ਸੁਭਾਅ ਹੈ, ਇਹਨੇ ਇਹਨਾਂ ਗੱਲਾਂ ਦਾ ਸਵਾਦ ਨਹੀਂ ਲੈਣਾ। ਇਹ ਦਫ਼ਤਰ 'ਚ ਬੈਠਾ ਵੀ ਮੂਲ ਮੰਤਰ ਦੀ ਕਮਾਈ ਕਰ ਰਿਹਾ, ਦੁਕਾਨ 'ਤੇ ਬੈਠਾ ਵੀ ਮੂਲ ਮੰਤਰ ਦੀ ਕਮਾਈ ਕਰ ਰਿਹਾ, ਗੁਰ ਮੰਤਰ ਦੀ ਕਮਾਈ ਕਰ ਰਿਹਾ। ਜਿਹੜਾ ਇਹਨੇ ਸਵੇਰੇ ਭਾਂਡਾ 2-3 ਘੰਟੇ ਲਾ ਕੇ ਨਿਤਨੇਮ ਦਾ ਭਰਿਆ, ਉਹਨੂੰ ਸੰਭਾਲ ਰਿਹਾ, ਡੁੱਲ ਨਾ ਜਾਵੇ। ਫਲਾਣੇ ਨੇ ਕੀ ਕੀਤਾ ਜੀ, ਆਹ ਫਲਾਣੇ ਨੇ ਕਰੀ ਚੱਲੋ, ਮੁੱਕਦਾ ਹੀ ਨਹੀਂ ਕੰਮ। ਭਾਵੇਂ ਕੋਈ ਸਰਕਾਰੀ ਸਰੀਰਾਂ ਨੂੰ ਲੈ ਕੇ ਹੋਵੇ, ਨਿੰਦਿਆ ਨਿੰਦਿਆ ਹੀ, ਭਾਵੇਂ ਆਮ ਬੰਦੇ ਦੀ ਹੋਵੇ। ਇਹ ਗੱਲਾਂ ਛੋਟੀਆਂ ਨਹੀਂ। ਦੂਜੇ ਦੀ ਗੰਦ ਦੀ ਟੋਕਰੀ ਸਾਡੇ ਸਿਰ ਤੇ ਆ ਜਾਂਦੀ, ਇੰਨੀ ਮਾੜੀ। ਅਣਹੋਂਦਾ ਭਾਰ ਨਿੰਦਕ ਸਿਰ ਧਰੇ, ਜਿਹੜਾ ਭਾਰ ਤੇਰਾ ਹੈ ਹੀ ਨਹੀਂ ਉਹ ਵੀ ਧਰ ਲਿਆ। ਈਰਖਾ ਜ਼ਹਿਰ ਤੋਂ ਵੀ ਮਾੜੀ ਹੈ। ਸੁਣਿਓ ਬਚਨ ਧਿਆਨ। ਉਹ ਮਹਾਂਪੁਰਸ਼ਾਂ ਦਾ ਬਚਨ ਲਿਖਿਆ ਸੀ, ਈਰਖਾ ਜ਼ਹਿਰ ਤੋਂ ਵੀ ਮਾੜੀ ਹੈ। ਅੱਗੋਂ ਦੂਜੇ ਨੇ ਕੁਐਸਚਨ ਕੀਤਾ ਜੀ, ਉਹ ਕਿਵੇਂ ਜ਼ਹਿਰ ਤੋਂ ਮਾੜੀ ਕਿਵੇਂ? ਉਹਨਾਂ ਫਿਰ ਜਵਾਬ ਦਿੱਤਾ, ਜ਼ਹਿਰ ਜਿਹੜੀ ਸ਼ੀਸ਼ੀ 'ਚ ਪਿਆ ਹੋਵੇ ਉਹਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਕਹਿ ਦਿਓ ਗੱਜ ਕੇ ਸਾਥ ਨਾਲ। ਗੱਲ ਸੁਣਿਓ, ਉਹਨਾਂ ਨੇ ਲਿਖਿਆ ਵੀ ਈਰਖਾ ਜ਼ਹਿਰ ਤੋਂ ਵੀ ਮਾੜੀ ਹੈ। ਫਿਰ ਅੱਗੋਂ ਉਹਨਾਂ ਨੇ ਕੁਐਸਚਨ ਕੀਤਾ, ਉਹ ਕਿਵੇਂ? ਕਹਿੰਦੇ ਜਿਹੜੀ ਸ਼ੀਸ਼ੀ 'ਚ ਜ਼ਹਿਰ ਪਿਆ ਨਾ, ਜ਼ਹਿਰ ਉਹਦਾ ਨਹੀਂ ਕੁਝ ਵਿਗਾੜਦਾ, ਜਿਹੜਾ ਪੀਵੇ ਉਹਦਾ ਵਿਗੜਦਾ। ਆਖੋ ਸਤਨਾਮ। ਵੀ ਜਿਹੜੇ ਬਰਤਨ 'ਚ ਜ਼ਹਿਰ ਪਿਆ ਉਹਦਾ ਕੁਝ ਨਹੀਂ ਵਿਗੜਦਾ, ਜਿਹੜਾ ਪੀਵੇ ਉਹਦਾ ਵਿਗੜਦਾ। ਪਰ ਈਰਖਾ ਜ਼ਹਿਰ ਤੋਂ ਵੀ ਮਾੜੀ ਕਿਉਂ ਹੈ? ਕਹਿੰਦੇ ਜ਼ਹਿਰ ਜਿਹੜੇ ਬਰਤਨ 'ਚ ਪਿਆ ਉਹਦਾ ਕੁਝ ਨਹੀਂ ਵਿਗੜਦਾ, ਜਿਹੜਾ ਪੀਵੇ ਉਹਦਾ ਵਿਗੜਦਾ। ਪਰ ਈਰਖਾ ਜਿਹੜੇ ਸਰੀਰ ਰੂਪੀ ਬਰਤਨ 'ਚ ਪੈ ਜਾਵੇ ਉਹਦਾ ਵੀ ਸਤਿਆਨਾਸ਼ ਹੋ ਜਾਂਦਾ। ਜ਼ਹਿਰ ਤੋਂ ਵੀ ਮਾੜੀ। ਕਹਿ ਦਿਓ ਗੱਜ ਕੇ ਸੱਤ। ਮੇਰੀ ਆਹ ਗੰਢ ਨਹੀਂ ਖੁੱਲਦੀ ਪਈ, ਮੈਨੂੰ ਡਰ ਹੈ ਜਿਹਦਾ। ਦੇਵ ਦੇਵ ਸੰਸੇ ਗਾਂਠ ਨਾ ਛੂਟੇ, ਦੇਵ ਸੰਸੇ
ਗਾਂਠ ਨ ਛੂਟੇ।
ਕਾਮ ਕਰੋਧ ਮਾਇਆ ਮਦ ਮਤਸਰ, ਕਾਮ ਕਰੋਧ ਮਾਇਆ ਮਦ
ਮਤਸਰ।
ਕਾਮ ਦਾ ਅਰਥ ਤੁਹਾਨੂੰ ਪਤਾ ਹੈ, ਕ੍ਰੋਧ ਦਾ ਵੀ ਪਤਾ ਹੈ, ਮਾਇਆ ਦਾ ਵੀ। ਮਦ ਦਾ ਅਰਥ ਹੈ ਹਉਮੈ, ਮਦ। ਮਤਸਰ ਦਾ ਅਰਥ ਹੈ ਈਰਖਾ।
ਭਗਤ ਰਵਿਦਾਸ ਜੀ ਕਹਿੰਦੇ ਮੇਰੀ ਆਹ ਗੰਢ ਖੋਲ ਦਿਓ ਪਰਮੇਸ਼ਰ। ਇਹ ਦੇਵ ਸੰਸੇ ਗਾਂਠ ਨਾ ਛੂਟੇ, ਕਾਮ ਕ੍ਰੋਧ ਮਾਇਆ ਮਦ ਮਤਸਰ। ਮਤਸਰ ਦਾ ਅਰਥ ਹੈ ਜੀ ਈਰਖਾ। ਇਨ ਪੰਚੋਂ ਮਿਲ ਲੂਟੇ, ਜੋ ਕੁਝ ਮੇਰਾ ਲੁੱਟ ਕੇ ਲੈ ਜਾਂਦੇ। ਇਨ ਪੰਚੋਂ ਮਿਲ ਲੂਟੇ, ਦੇਵ ਸੰਸੇ ਗਾਂਠ ਨਾ ਛੂਟੇ।
ਦੇਵ ਸੰਸੇ ਗਾਂਠ ਨ ਛੂਟੇ, ਸੰਸੇ ਗਾਂਠ ਨ ਛੂਟੇ, ਦੇਵ ਸੰਸੇ ਗਾਂਠ ਨ ਛੂਟੇ।
ਬੋਲੋ। ਜਿੰਨੇ ਇਤਿਹਾਸ ਪੜ੍ਹ ਲਓ, ਉਸ ਸਿੱਖ ਨੂੰ ਹੀ ਗੁਰੂ ਸਾਹਿਬ ਨੇ ਗਲ ਨਾਲ ਲਾਇਆ ਜੇ ਜਿਹਦੀ ਜ਼ਿੰਦਗੀ 'ਚ ਈਰਖਾ ਨਹੀਂ ਸੀ। ਉਹਨੂੰ ਹੀ ਬ੍ਰਹਮ ਗਿਆਨ ਦਿੱਤਾ ਜੇ ਜਿਹਦੀ ਜ਼ਿੰਦਗੀ 'ਚ ਈਰਖਾ ਨਹੀਂ। ਉਹਦੀਆਂ ਝੋਲੀਆਂ ਭਰੀਆਂ। ਜੇ ਗੁਰੂ ਹਰਗੋਬਿੰਦ ਸਾਹਿਬ ਨੇ ਭਾਈ ਜੋਧ ਕਾ ਸਚਿਆਰ, ਇਹ ਚੌਰ ਸਾਹਿਬ ਕਰਦਾ ਸੀ, ਸੇਵਾ ਤੋਂ ਖੁਸ਼ ਹੋ ਕੇ ਕਿਹਾ ਨਾ ਕੁਝ ਮੰਗੋ। ਉਹਨਾਂ ਤੋਂ ਪਹਿਲੇ ਸਿੱਖ ਆਏ ਹੋਏ ਸੀ ਕਈ। ਉਹਨਾਂ ਨੇ ਕਿਹਾ ਮਹਾਰਾਜ ਇਹ ਕੱਲ੍ਹ ਦਾ ਆਇਆ, ਅਸੀਂ ਕਿੰਨੇ? ਫਿਰ ਮਹਾਰਾਜ ਨੇ ਕਿਹਾ ਇਹਦੀ ਸੇਵਾ ਵਿੱਚ ਮੈਂ ਤੇ ਈਰਖਾ ਨਹੀਂ। ਆਖੋ ਸਤਨਾਮ। ਇਹਦੀ ਸੇਵਾ ਮੈਂ ਤੋਂ ਰਹਿਤ, ਈਰਖਾ ਤੋਂ ਰਹਿਤ। ਤੇ ਪਤਾ ਕਿੰਨੀ ਵੱਡੀ ਦਾਤ ਮਿਲੀ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਬਸ ਦੋ ਚੀਜ਼ਾਂ ਵੇਖ ਕੇ ਕਹਿਤਾ ਸੀ ਕੁਝ ਮੰਗੋ। ਫਿਰ ਇਹਨੇ ਕਿਹਾ ਸੀ ਮਹਾਰਾਜ ਫਿਰ ਆਹ ਦੇ ਦਿਓ, ਜਿੱਥੋਂ ਤੱਕ ਮੇਰੀ ਕੁੱਲ ਚੱਲੇ ਗੁਰੂ ਨਾਨਕ ਦੇ ਘਰ ਦਾ ਵਾਸਾ ਨਾ ਨਿਕਲੇ। ਆਖੋ ਸਤਨਾਮ। ਮਹਾਰਾਜ ਆਪ ਹੈਰਾਨ ਹੋ ਗਏ, ਮੰਗ ਕੀ ਲਿਆ ਹੈ? ਵੀ ਮੇਰੇ ਪੁੱਤਰ ਪੋਤਰੇ ਪੜਪੋਤਰੇ ਸਭ ਅਗਾਂਹ ਕੁੱਲ। ਫਿਰ ਮਹਾਰਾਜ ਨੇ ਕਿਹਾ ਤੇਰੇ ਨਾਲ ਬਚਨ ਕੀਤਾ, ਤੇਰੀ ਕੁੱਲ ਵਿੱਚੋਂ ਦੋ ਚੀਜ਼ਾਂ ਦੀ ਵਰਤੋਂ, ਮਾਸ ਸ਼ਰਾਬ, ਦੋ ਚੀਜ਼ਾਂ ਦੀ ਵਰਤੋਂ ਜਿਸ ਘਰ 'ਚ ਨਹੀਂ ਹੋਏਗੀ, ਜਾਂ ਤੇਰੇ ਨਾਲ ਬਚਨ ਕਰਦੇ ਆ ਗੁਰੂ ਨਾਨਕ ਦਾ ਵਾਸਾ ਰਹੇ।
ਇਹ ਅੱਜ ਵੀ ਭਾਈ ਜੋਧਕਾ ਸਚਿਆਰ ਦੀ ਕੁੱਲ ਹੈ। 2-2 2.5-2.5 3-3 ਵਜੇ ਦੇ ਨਿਤਨੇਮ ਨੇ ਉਹਨਾਂ ਦੇ। ਆਖੋ ਸਤਨਾਮ। ਤਰਨ ਤਾਰਨ ਚ 14-15 ਪਰਿਵਾਰ ਮੇਰੇ ਜਾਣੂ ਚ ਨੇ, ਅੰਮ੍ਰਿਤਸਰ ਚ। ਉਦੋਂ ਦਾ ਗੁਰੂ ਹਰਗੋਬਿੰਦ ਸਾਹਿਬ ਦਾ ਬਚਨ ਵਰਤ ਰਿਹਾ। ਹੋਰ ਵੀ ਜਿੰਨੇ ਇਤਿਹਾਸ ਪੜ੍ਹ ਲਓ, ਜਿਹਦੀ ਸੇਵਾ 'ਚ ਈਰਖਾ ਨਹੀਂ ਉਹਦੇ ਤੇ ਬਚਨ ਹੋਏ ਨੇ। ਮੰਗ ਕੁਝ ਮੰਗਣਾ, ਗਲੇ ਨਾਲ ਲਾਉਣਾ, ਝੋਲੀਆਂ ਭਰਨੀਆਂ। ਬੜੇ ਧਿਆਨ ਨਾਲ ਸੁਣਿਓ। ਧਾਰਮਿਕ ਦੁਨੀਆ ਵਿੱਚ ਵੀ ਈਰਖਾ ਜਨਮ ਲੈ ਲੈਂਦੀ ਜੇ, ਮੇਰੇ ਤੋਂ ਅੱਗੇ ਕਿਉਂ ਨਿਕਲ ਗਿਆ? ਆਖੋ ਸਤਨਾਮ। ਇਹਨੂੰ ਹੀ ਕਹਿੰਦੇ ਨੇ ਖੰਨਿਓ ਤਿੱਖੀ ਵਾਲੋਂ ਨਿੱਕੀ।